ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ ਯੂਟਿਊਬ ਚੈਨਲ ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਰੈਗੂਲਰ ਪੋਸਟਾਂ, ਬਹੁਤ ਵਧੀਆ ਪੋਸਟਾਂ, ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਪੰਜ ਸੌ ਪਲੱਸ ਪੋਸਟਾਂ ਜਾਰੀ ਹੋਈਆਂ। ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਪੰਜ ਸੌ ਚੁਤਾਲੀ ਪੋਸਟਾਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰਹਿਣ ਵਾਲੀਆਂ ਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਤਿੰਨ ਸੌ ਅਠੱਤਰ ਪੋਸਟਾਂ ਜੀ, ਜੂਨੀਅਰ ਇੰਜੀਨੀਅਰ ਸਬ ਡਿਵੀਜ਼ਨ ਇੱਕ ਸੌ ਬਾਰਾਂ ਪੋਸਟਾਂ, ਜੂਨੀਅਰ ਇੰਜੀਨੀਅਰ ਸਿਵਲ ਚੁਤਾਲੀ ਪੋਸਟਾਂ ਜੀ। ਕੁੱਲ ਪੰਜ ਸੌ ਚੁਤਾਲੀ ਪੋਸਟਾਂ ਜਾਰੀ ਹੋਈਆਂ ਜੀ। ਕੈਟਾਗਰੀ ਵਾਈਜ਼ ਵੰਡ ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਜੀ ਅਸੀਂ। ਤੇ ਪੀਐਸਪੀਸੀਐਲ ਵੱਲੋਂ ਇਹ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਚੈੱਕ ਕਰ ਲੈਣਾ ਜੀ ਪੋਸਟਾਂ ਦੇ ਸੰਬੰਧ ਵਿੱਚ। ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਲਈ ਯੋਗਤਾ ਇਹਨਾਂ ਵੱਲੋਂ ਤਿੰਨ ਤੋਂ ਚਾਰ ਸਾਲ ਦਾ diploma in electrical and electronics engineering, ਜੇਕਰ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਸੱਠ ਪਰਸੈਂਟ ਨਾਲ ਤੁਹਾਡੇ ਕੋਲ ਹੈਗਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਜੇਕਰ ਅਪਰ ਯੋਗਤਾ ਤੁਸੀਂ ਰੱਖਦੇ ਹੋ, ਜਿਵੇਂ ਕਿ ਬੀਈ, ਬੀਟੈਕ, ਬੀਐਸਸੀ, ਐਮਆਈਈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਤੁਹਾਡੇ ਕੋਲ ਇਹ ਤਿੰਨ ਤੋਂ ਚਾਰ ਸਾਲ ਦਾ ਡਿਪਲੋਮਾ ਤੁਹਾਡਾ ਇਲੈਕਟ੍ਰੀਕਲ ਦੇ ਵਿੱਚ ਹੋਣਾ ਤੁਹਾਡੇ ਕੋਲ ਲਾਜ਼ਮੀ ਹੈ ਜੀ, ਜ਼ਰੂਰੀ ਹੈ। ਇਹਨਾਂ ਵੱਲੋਂ ਬਕਾਇਦਾ ਮੈਂਸ਼ਨ ਕੀਤਾ ਹੋਇਆ। ਇਸੇ ਤਰ੍ਹਾਂ ਹੀ ਜੂਨੀਅਰ ਇੰਜੀਨੀਅਰ ਸਬ ਡਿਵੀਜ਼ਨ, ਇਹਦੇ ਲਈ ਵੀ ਤਿੰਨ ਚਾਰ ਸਾਲ ਦਾ ਜੋ ਡਿਪਲੋਮਾ ਹੁੰਦਾ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੇ ਵਿੱਚ, ਸੱਠ ਪਰਸੈਂਟ ਨਾਲ ਤੁਹਾਡੇ ਕੋਲ ਹੋਣਾ ਚਾਹੀਦਾ। ਜੇਕਰ ਅਪਰ ਯੋਗਤਾ ਰੱਖਦੇ ਹੋ, ਤੁਹਾਡੇ ਕੋਲ ਤਿੰਨ ਤੋਂ ਚਾਰ ਸਾਲ ਦਾ ਡਿਪਲੋਮਾ ਇਲੈਕਟ੍ਰੀਕਲ ਦੇ ਵਿੱਚ ਹੋਣਾ ਲਾਜ਼ਮੀ ਹੈ ਸੱਠ ਪਰਸੈਂਟ ਨੰਬਰਾਂ ਦੇ ਨਾਲ ਜੀ। ਇਸੇ ਤਰ੍ਹਾਂ ਹੀ ਜੂਨੀਅਰ ਇੰਜੀਨੀਅਰ ਸਿਵਲ ਜੀ, ਇਹਦੇ ਲਈ ਵੀ ਇਹਨਾਂ ਵੱਲੋਂ ਜੋ ਯੋਗਤਾ ਹੈ, ਤਿੰਨ ਤੋਂ ਚਾਰ ਸਾਲ ਦਾ ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਸੱਠ ਪਰਸੈਂਟ ਮਾਰਕਸ ਦੇ ਉਹਨਾਂ ਨਾਲ ਹੋਣਾ ਜ਼ਰੂਰੀ ਹੈ ਜੀ। ਜੇਕਰ ਤੁਹਾਡੇ ਕੋਲ ਅਪਰ ਯੋਗਤਾ, ਤਾਂ ਤੁਹਾਡੇ ਕੋਲ ਡਿਪਲੋਮਾ ਇਨ ਸਿਵਲ ਇੰਜੀਨੀਅਰਿੰਗ ਤਿੰਨ ਤੋਂ ਚਾਰ ਸਾਲ ਦਾ ਹੋਣਾ ਚਾਹੀਦਾ ਸੱਠ ਪਰਸੈਂਟ ਨੰਬਰਾਂ ਦੇ ਨਾਲ ਜੀ। ਪੰਜਾਬੀ ਤੁਹਾਡੀ ਦਸਵੀਂ ਪੱਧਰ ਤੱਕ ਪਾਸ ਹੋਣੀ ਚਾਹੀਦੀ ਹੈ ਜੀ। ਏਜ ਲਿਮਿਟ ਇਹਨਾਂ ਵੱਲੋਂ ਅਠਾਰਾਂ ਤੋਂ ਸੈਂਤੀ ਸਾਲ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਮੰਗੀ ਗਈ ਹੈ ਜਨਰਲ ਕੈਟਾਗਰੀ ਦੇ ਲਈ, ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਛੋਟ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਸਮੇਂ ਤੁਹਾਨੂੰ ਆਨਲਾਈਨ ਫੀਸ ਜੋ ਪੇ ਕਰਨੀ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। All candidates except schedule caste and person with disability category ਬਾਰਾਂ ਸੌ ਰੁਪਏ ਪਲੱਸ ਜੀਐਸਟੀ, ਚੌਦਾਂ ਸੌ ਸੋਲਾਂ ਰੁਪਏ ਬੈਂਕ ਚਾਰਜਸ ਐਪਲੀਕੇਬਲ ਇਹਨਾਂ ਵੱਲੋਂ ਲਿਖਿਆ ਗਿਆ ਜੀ। ਫੀਸ ਤੁਹਾਡੀ ਰਹਿਣ ਵਾਲੀ S C and persons with disability ਸਾਢੇ ਸੱਤ ਸੌ ਪਲੱਸ ਇੱਕ ਸੌ ਪੈਂਤੀ ਰੁਪਏ, ਅੱਠ ਸੌ ਪਚਾਸੀ ਰੁਪਏ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ ਜੀ। ਇਹ ਐਗਜ਼ਾਮ ਦੇ ਲਈ ਇਹਨਾਂ ਵੱਲੋਂ ਡਿਟੇਲ ਦਿੱਤੀ ਗਈ ਹੈ ਜੀ। Questions related to the concerned discipline of the post applied, ਸੱਤਰ ਕੁਐਸਚਨਸ ਹੋਣਗੇ ਜੀ। ਉਹਦੇ ਵਿੱਚੋਂ ਜਨਰਲ ਨੌਲੇਜ ਦਸ ਕੁਐਸਚਨਸ, ਰੀਜ਼ਨਿੰਗ ਦਸ ਕੁਐਸਚਨਸ ਤੇ ਜਨਰਲ ਇੰਗਲਿਸ਼ ਦੇ ਵਿੱਚੋਂ ਦਸ ਕੁਐਸਚਨਸ ਰਹਿਣ ਵਾਲੇ ਆ ਜੀ ਤੁਹਾਡੇ। ਸੌ ਤੁਹਾਡੇ ਕੋਲ ਆਬਜੈਕਟਿਵ ਟਾਈਪ ਕੁਐਸਚਨ ਹੋਏਗਾ ਜੀ, ਜਿਹਦਾ ਤੁਸੀਂ ਜਵਾਬ ਦੇਣਾ ਹੋਊਗਾ। ਮਲਟੀਪਲ ਚੋਇਸ ਕੁਐਸਚਨਸ ਹੋਣਗੇ ਜੀ, ਐਮਸੀਕਿਊ, ਤੇ ਜ਼ੀਰੋ ਪੁਆਇੰਟ ਦੋ ਪੰਜ ਇਹਦੀ ਨੈਗੇਟਿਵ ਮਾਰਕਿੰਗ ਰਹੂਗੀ ਜੀ ਇਹਨਾਂ ਜੋ ਪੋਸਟਾਂ ਦੇ ਲਈ ਐਗਜ਼ਾਮ ਹੈ ਰਹਿਣ ਵਾਲਾ। Minimum qualifying marks general category ਦੇ ਲਈ ਪੰਤਾਲੀ ਰੱਖੇ ਗਏ ਜੀ, ਰਿਜ਼ਰਵ ਕੈਟਾਗਰੀ ਦੇ ਲਈ ਪੈਂਤੀ ਪਰਸੈਂਟ ਰੱਖੇ ਗਏ ਜੀ। ਯੋਗ ਉਮੀਦਵਾਰ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪੀਐਸਪੀਸੀਐਲ ਦੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ। ਸ਼ੁਰੂਆਤੀ ਮਿਤੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਨੌਂ ਫਰਵਰੀ ਦੋ ਹਜ਼ਾਰ ਚੌਵੀ ਰਹਿਣ ਵਾਲੀ ਤੇ ਲਾਸਟ ਡੇਟ ਇੱਕ ਮਾਰਚ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈ। ਤਾਂ ਯੋਗ ਉਮੀਦਵਾਰ ਜੋ ਇਹ ਯੋਗਤਾ ਰੱਖਦੇ ਹੋ, ਪੋਸਟਾਂ ਦੇ ਲਈ ਅਪਲਾਈ ਕਰਕੇ, ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨਾਲ ਜੁੜੇ ਰਿਹਾ ਕਰੋ ਜੀ। ਧੰਨਵਾਦ।